ਆ ਗਏ ਹੋ?
ਆ ਗਿਆ।
ਹੈਂ?
ਫੀਲਿੰਗ ਕੂਲ ਕੂਲ ਹੁੰਦੀ।
ਚੋਰੀ ਕਰਕੇ ਆਏ। ਲਓ ਗਾਇਜ਼, ਖਾ ਪੀ ਕੇ ਸਾਰੀ ਫੈਮਿਲੀ ਹਾਸੀਆਂ। ਆ ਗਏ, ਆ ਗਏ ਜਨਤਾ ਪਿੱਛੇ ਪਿੱਛੇ।
ਚੱਲ ਇੱਧਰ ਇੱਧਰ, ਮੁੜਨਾ ਨਹੀਂ ਪਿਛਾਂਹ।
ਮੁਸਕਾਨ, ਗੱਲ ਸੁਣਾ ਕੋਈ। ਮੁਸਕਾਨ ਨਹੀਂ ਆਉਂਦੀ, ਮੈਂ ਇਹਨਾਂ ਨਾਲ ਆਉਂਗੀ।
ਲਓ ਜੀ, ਤੇ ਛਣਾ ਮਣਾ ਫੇਰ ਹੋ ਗਈ ਆ ਤਿਆਰ। ਮਾੜਾ ਜਿਹਾ ਇਹਨਾਂ ਨੂੰ ਕਿਹਾ ਵੀ ਅੱਜ ਤੁਹਾਨੂੰ ਕੋਈ ਖਵਾ ਪੀ ਲਿਆਈਏ, ਉਸੇ ਵੇਲੇ ਵਰਦੀਆਂ ਬਦਲ ਕੇ ਤੇ ਬਾਹਰ ਆ ਗਏ।
ਖਾਣ ਪੀਣ ਨਹੀਂ ਚੱਲੇ ਆਪਾਂ, ਅਸੀਂ ਚੱਲੇ ਆ ਸਮਾਨ ਲੈਣ। ਕਹਿੰਦੇ ਸ਼ਾਮਾਂ ਨੂੰ ਸ਼ਾਹੀ ਪਨੀਰ ਬਣਾਓ, ਗਾਜਰਾਂ ਵਾਲੀ ਖੀਰ ਬਣਾਓ। ਇਹ ਨਨਾਣ ਦੀ ਡਿਮਾਂਡ ਆ। ਅੱਜ ਆਪਣੀ ਨਨਾਣ ਦੀ ਡਿਮਾਂਡ ਦੇ ਉੱਪਰ ਹੀ ਬਣਾਵਾਂਗੇ ਸਾਰਾ ਕੁਛ। ਫਿਰ ਮੈਂ ਕਿਹਾ ਚਲੋ ਖਾ ਪੀ ਆਓ ਜੇ ਖਾਣਾ ਪੀਣਾ ਕੁਛ ਤੁਸੀਂ, ਤੇ ਕਹਿੰਦੇ ਖਾਣਾ ਵਾ। ਤੇ ਨਾਲ ਦੀ ਨਾਲ ਆਪਾਂ ਥੋੜੇ ਸਮਾਨ ਕਹਿੰਦੇ ਲਿਆਉਣਾ।
ਹੂੰ।
ਮੈਂ ਚੱਲ ਲੈ ਆਓ।
ਬਰਥਡੇ ਤੇਰਾ ਵਾ?
ਇਹ ਰਬਾਬ ਦੇ ਹੈਪੀ ਬਰਥਡੇ ਦਾ ਲੱਗਾ ਉਦੋਂ ਦਾ। ਤੇ ਆਹ ਬਹੁਤ ਸੋਹਣੀ ਲਾਈਟ ਆ, ਜਗਾ ਲਈਦੀ, ਆਫ ਕਰ ਦਈਦੀ ਆ। ਤੇ ਬਾਕੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਰੇ ਜਣੇ ਹੋਵੋਗੇ ਵਧੀਆ, ਸਵਾਗਤ ਕਰਦੇ ਆ ਨਵੇਂ ਵਲੌਗ ਦੇ ਵਿੱਚ। ਤੇ ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ। ਪਿਛਲੇ ਜਿਹੜੇ ਦੋ ਵਲੌਗ ਆ ਉਹ ਪੈਣਾ, ਇੱਕ ਅੱਜ ਪੈ ਜਾਏਗਾ, ਇੱਕ ਕੱਲ ਪੈ ਜਾਏਗਾ। ਤੇ ਪਲੀਜ਼ ਉਹਨਾਂ ਨੂੰ ਪਿਆਰ ਦਿਆ ਕਰੋ, ਲਾਈਕ ਕਮੈਂਟ ਕਰਿਆ ਕਰੋ ਤੇ ਇੰਜੋਏ ਕਰਿਆ ਕਰੋ, ਨਾਲ ਚਾਹ ਪੀਆ ਕਰੋ, ਨਾਲ ਇੰਜੋਏ ਕਰਿਆ ਕਰੋ। ਕਿਉਂਕਿ ਮੱਲੀ ਸਾਹਿਬ ਤੇ ਵੇਖਦੇ ਨਹੀਂ ਵਲੌਗਿੰਗ, ਮੈਂ ਵੇਖਦੀ ਵੈਸੇ ਸਾਰਿਆਂ ਦੇ ਵਲੌਗ, ਮੇਰੇ ਵੇਖ ਲਿਆ ਕਰੋ।
ਚੱਲ ਠੀਕ।
ਤੇ ਉਧਰ ਉਧਰ ਬੁੱਗੀਆਂ ਧੋਣ ਡੀਆਂ।
ਚੱਲ ਫਿਰ ਆ ਲਓ ਜੀ, ਚੱਲੀਏ ਹੁਣ ਆਪਾਂ।
ਉਧਰ ਕਾਲੀਆਂ ਕਾਲੀਆਂ ਬੁੱਗੀਆਂ ਧੋਣ ਡੀਆਂ ਨੇ। ਸਵੇਰ ਦੇ ਆਪਾਂ ਨਹਾਉਣਾ ਨਹੀਂ।
ਕਾਲੀਆਂ ਕਿੱਥੇ ਇਹਨਾਂ ਦੀਆਂ?
ਨਹੀਂ, ਸਵੇਰ ਦੇ ਆਪਾਂ ਨਹਾਉਣਾ ਨਹੀਂ, ਧੋਣਾ ਨਹੀਂ ਆ।
ਕੀ ਕਰੀਏ?
ਹਨਾ ਮੁਸਕਾਨ? ਤੇ ਚਲੋ ਫਿਰ ਚੱਲੀਏ, ਜਾਂਦੇ ਆ, ਵਲੌਗ ਕੰਟੀਨਿਊ ਕਰਦੇ ਆ।
ਚਲ।
ਵਿਹਲੀ ਜਨਤਾ ਜਿਹੜੀ ਆਵੇ ਬਹਿ ਗਈ ਟਾਈਮ ਦੇ ਨਾਲ ਹੀ।
ਚੜ੍ਹਦੇ ਆਉਂਦੇ ਜੇ ਸਾਰੇ, ਉਹ ਬੂਹਾ ਖੋਲੋ।
ਅਬਲਾ ਨੂੰ ਕਹਿਣਾ ਖੋਲੋ ਜਿਹੜੇ ਅੱਛਾ।
ਨਹੀਂ, ਉਹ ਆਂਦੇ ਉਹ ਆਊਗੀ, ਉਹ ਖੋਲੂਗੀ। ਚੱਲ ਜਾ ਖੋਲ ਲੈ। ਚੱਲ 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 ਚੱਲ।
ਲਓ ਜੀ, ਘਰੋਂ ਆਪਾਂ ਆ ਗਏ ਆ ਤੇ ਤਾਂ ਵਧੀਆ ਨੀ ਲੱਗਣ ਡਿਆ ਨਾ ਮੁੰਡਿਆ।
ਉਹ ਕਿਹੜਾ ਠੀਕ ਕਰਾਂ ਲੈ।
ਇਹਦੀ ਵੇਖੀ ਚੱਲ, ਵਧੀਆ ਆਉਣੀ ਆ ਕੁਆਲਿਟੀ।
ਇਹ ਨਾ 10 ਕੁ ਮਿੰਟਾਂ ਬਾਅਦ ਕਹਦੇ ਵੀ ਮੈਨੂੰ ਅਪਡੇਟ ਕਰਕੇ ਦੇ ਫੋਨ, ਬਦਲ ਕੇ ਦੇ।
ਕੌਣ, ਮੈਂ? ਤੇ ਮੇਰਾ ਵੈਸੇ ਵੀ ਮੇਰਾ ਆ ਹੀ ਜਾਣਾ।
ਹਾਏ ਹਾਏ, ਹੁਣ ਪਹਿਲਾਂ ਇਹਨਾਂ ਕਹਦੇ ਵੀ ਬਦਲ ਦੇ। ਨਹੀਂ ਤਾਂ
ਪਰ ਮੈਂ ਵੈਸੇ ਨਾ ਆਪਣੀ, ਮਤਲਬ ਸੋਚਿਆ ਵਾ ਕੁਝ ਤਕੜਾ ਸੋਚਿਆ ਵਾ, ਤੇ ਪ੍ਰਮਾਤਮਾ ਨੇ ਚਾਹਿਆ ਤੇ ਦਵਾਂਗੇ ਉਹ ਸਰਪ੍ਰਾਈਜ਼ ਵੀ ਆਉਣ ਵਾਲੇ ਟਾਈਮ 'ਚ ਕਿਸੇ ਬੰਦੇ ਨੂੰ, ਕਿਸੇ ਬੰਦੇ ਨੂੰ। ਤੇ ਬਾਕੀ ਆ ਵੀ ਹੁਣ ਕੀ ਖਾਣਾ ਪੀਣਾ ਵਾ, ਸੈਣਾ ਪੈਣਾ। ਵੇਖੋ ਤਿਆਰੀ ਵੇਖੋ, ਪ੍ਰਭ ਅੱਗੇ ਕਿੰਦੇ ਹੁੰਦੇ।
5 ਮਿੰਟ ਨਹੀਂ ਲਾਏ ਹਾਂ ਕਰਨ ਤੇ। ਸਲਾਹ ਬਣੀ 5 ਮਿੰਟਾਂ 'ਚ।
ਨਹੀਂ, ਨਹੀਂ, 5 ਮਿੰਟ, 1 ਮਿੰਟ ਨਹੀਂ ਲਾਇਆ ਤਿਆਰ ਹੋਣ ਤੇ।
ਠਾ ਦੇਣੀ।
ਜਿਹੜੀਆਂ ਗੰਦੀਆਂ ਬੁੱਗੀਆਂ ਬਣੀਆਂ ਸੀ ਸਵੇਰ ਦੀਆਂ, ਉਹ ਤਾਂ ਆ ਕੇ ਤੇ ਗੱਡੀ 'ਚ।
ਮਿੰਟੋ ਮਿੰਟ ਸੁਲਝ ਗਈ।
ਹੁਣ ਇਹਨੇ ਦੰਦ ਤਿੱਖੇ ਕਰ ਲਏ ਹੋਣੇ ਆਪਣੇ। ਹਾਏ ਰੱਬਾ।
ਸ਼ੁਕਰ ਕਰੋ ਚਿਕਨ ਨਹੀਂ ਖਾਂਦੇ, ਨਹੀਂ ਤਾਂ ਰੋਜ਼ ਹੀ ਇਸ ਵੇਲੇ ਨੂੰ ਮੁਰਗਾ ਇੱਕ ਤਲਿਆ ਵਾਲਾ ਸੀ।
ਆਪਾਂ ਤੇ ਖਾਂਦੇ ਆ।
ਖਾਣ ਵਾਲੇ ਖਾਂਦੇ ਆ। ਤੁਹਾਡਾ ਉਧਰ ਸਬੂਤ ਵੇਖਿਆ ਸੀ ਲਾਈਵ।
ਟੀਮਾਂ ਹੈ ਨਹੀਂ ਨਾ ਵਿੱਚ ਹੋਰ, ਟੀਮਾਂ ਅੱਧੀਆਂ।
ਉਹ ਨਾ ਕਿਤੇ ਵੀਡੀਓ ਪਾ ਦਿਓ।
ਕਿਹੜੀ? ਉਹ ਤੇ ਪੈ ਗਈ ਬਹੂ।
ਉਹ ਪਾ
ਨਹੀਂ ਸੱਚ, ਉਹ ਨਹੀਂ ਪੈਣੀ, ਉਹ ਨਹੀਂ ਪੈਣੀ। ਹਾਂ।
ਹਾਏ, ਕਿੰਨੇ ਸੋਹਣੇ ਲੱਗਦੇ ਹਰੇ ਹਰੇ ਫੁੱਲ, ਆਏ ਹਾਏ, ਕਿੰਨੇ ਘੈਂਟ ਲੱਗਦੇ ਆ।
ਹਰੇ ਕਿਹੜੇ ਫੁੱਲ ਤੇ ਕੋਈ ਨਹੀਂ ਆ।
ਉਹ ਤੋਰੀਏ ਦੇ
ਕੈਮਰੇ ਦੀ ਫਰਕ ਹੀ ਕੈਮਰੇ।
ਪਹੁੰਚ ਗਏ ਅਸੀਂ ਹਾਈ ਫਾਈ, ਹਾਈ ਤੇ ਫਾਈ 'ਚ ਪਹੁੰਚੇ, ਫਸਟ ਟਾਈਮ ਆਏ ਆ। ਵੇਖਦੇ ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ। ਆ ਗਏ ਹੋ?
ਆ ਗਿਆ।
ਹੈਂ?
ਫੀਲਿੰਗ ਕੂਲ ਕੂਲ ਹੁੰਦੀ।
ਨਹੀਂ, ਵੈਨੀਲਾ। ਹੋਰ ਮਲੀ ਸਾਹਿਬ?
ਬਸ ਵਧੀਆ।
ਵਧੀਆ ਨਾ, ਬਾਕੀ ਟੇਸਟ ਕਰਕੇ ਵੇਖਾਂਗੇ ਇਹਨਾਂ ਦਾ ਫੂਡ ਜਾਂ ਕਿੱਦਾਂ ਦਾ ਸਾਰਾ ਕੁਛ ਹੈ ਨਾ। ਖਾਣ ਪੀਣ ਤੁਰ ਪੈਂਦੇ ਜਿੱਥੇ ਮਰਜ਼ੀ, ਇਹਨਾਂ ਦਾ ਉੱਤੇ ਆ ਜਾਂਦੇ। ਇੱਕ ਆ ਵੇਖ, 2 ਮਿੰਟ।
ਕੀ ਹੋ ਰਿਹਾ ਹੈ? ਪੇਟ ਪੂਜਾ?
ਨਹੀਂ, ਅਜੇ ਤਾਂ ਨਹੀਂ ਹੋਈ, ਅਜੇ ਤਾਂ ਖਾਲੀ ਪੂਜਾ।
ਹੋਣ ਲੱਗਾ ਹੁਣ। ਮੰਗਵਾਇਆ ਵਾ।
ਆ ਗਏ ਆ, ਫਿਰ ਖਾਂਦੇ ਆ। ਜੋ ਘਰੇ ਮੰਗਣ ਡੇ ਸੀ, ਘਰੇ ਮੁਸਕਾਨ ਆਂਹਦੀ ਮੈਂ ਬਣਾ ਨਹੀਂ ਸਕਦੀ, ਫਿਰ ਅਸੀਂ ਇੱਥੇ ਮੰਗਾ ਲਏ।
ਮਿੱਠੀ।
ਸਵੀਟ ਮੰਗਾ।
ਮੂੰਹ ਮਿੱਠਾ ਕਰਨਾ।
ਮੂੰਹ ਮਿੱਠਾ ਕਰਨਾ ਕਹਿੰਦੇ।
ਬਾਕੀ ਵਧੀਆ ਵਾ RESTAURANT, ਅੱਗੇ ਮੈਂ ਆਉਂਦਾ ਰਿਹਾ ਵਾਂ ਤੇ ਇਹਨਾਂ ਨੂੰ ਮੈਂ ਹੁਣ ਲਿਆਂਦਾ।
ਵਧੀਆ ਵਾ। ਬਾਕੀ ਖਾ ਪੀ ਕੇ ਦੱਸਦੇ ਆ ਤੁਹਾਨੂੰ ਕਿੱਦਾਂ ਦਾ ਸਿਸਟਮ ਹੈ ਤੇ ਕਿੱਦਾਂ ਦਾ ਨਹੀਂ ਆ। ਤੇ ਆਉਂਦਾ ਵਾ ਤੇ ਫਿਰ ਵਿਖਾਉਂਦੇ ਤੁਹਾਨੂੰ।
ਫੜ ਫੜ ਫੜ।
ਫੂਡ ਆ ਗਿਆ ਜੀ ਆਪਣਾ। ਕਿੰਨੀ ਕਿੰਨਾ ਜੰਮੀ ਲੱਗੀ ਆ। ਪ੍ਰਭ ਦਾ ਤਾਂ ਮੁਝੇ।
ਲਓ ਜੀ, ਤੇ ਇਹਨਾਂ ਨੇ ਕਰਤੀਆਂ ਪਲੇਟਾਂ ਵਿਹਲੀਆਂ। ਖਾ ਖਾ ਕੁੜੀ।
ਬਹੁਤ ਟੇਸਟੀ ਬਣਾ।
ਨਜ਼ਾਰੇ ਲੈਣ ਡੇ ਨਜ਼ਾਰੇ।
ਇੰਨਾ ਟੇਸਟੀ ਹੈ ਨਾ। ਸਹੀ ਗੱਲ, ਸਾਰਾ ਕੁਝ ਬਹੁਤ ਟੇਸਟੀ। ਆ ਵੀ ਬਹੁਤ ਟੇਸਟੀ।
ਆਓ ਜੀ, ਮੈਂ ਤੇ ਅੱਧਾ ਕਰਤਾ ਵਾ। ਹੁਣ ਆਹ ਰੋਲ ਜਿਹੇ ਆ ਗਏ ਆ, ਇਹ ਖਾਵਾਂਗੇ। ਉਹ ਤੇਰਾ ਪਨੀਰ ਡਿੱਗ ਪਿਆ ਈ। ਬਾਕੀ ਚਲੋ ਜੀ, ਕਰਦੇ ਆ ਇੰਜੋਏ ਤੇ ਕਰਦੇ ਆ ਗੱਲਬਾਤ।
ਨਹੀਂ ਡਿੱਗਦਾ। ਚਰਨ ਹੁੰਦੀਆਂ ਨਾ, ਪਿੱਛੇ ਜਾ ਕੇ ਕਿੰਨੀ ਮਰਜ਼ੀ ਵੇਖ ਲਓ।
ਬੜਾ ਉਹ ਮਿਨੀ ਗੋਆ ਗੂਆ ਵਾ।
ਮਿੰਨੀ ਗੋਆ ਅੱਜ ਵੀ ਯਾਦ ਆਉਂਦਾ ਈ। ਉਹ ਚੀਜ਼।
ਕੱਢ ਕੇ ਵੇਖ ਲਓ ਭਾਵੇਂ। ਅਸੀਂ ਅਨੰਦਪੁਰ ਸਾਹਿਬ ਗਏ ਹਾਂ।
ਇੱਧਰ ਪੀਤੀ ਜਾ ਰਹੀ ਹੈ ਡਰਿੰਕ। ਓ ਮਾਈ ਗੌਡ, ਪ੍ਰਭ, ਤੁਸੀਂ ਮੇਰੇ ਸਾਹਮਣੇ ਸ਼ਰਾਬ ਪੀਓਗੇ?
ਤੂੰ ਤੇ ਆਪ ਪੀਣੀ।
ਚੀਅਰਸ। ਇੱਧਰ ਵੀ ਕਰੋ।
ਮੈਂ ਕਿੱਧਰ ਕਰਾਂ?
ਮੈਂ ਵੈਸ਼ਨੋ ਬੰਦਾ ਬਈ।
ਆ ਵੇਖੋ, ਆ ਵੇਖੋ।
ਚੋਰੀ ਕਰਕੇ ਆਏ।
ਦੋ ਦੋ ਨਹੀਂ, ਇੱਕ ਲੈਣਾ ਈ, ਗੱਲ ਕਰੋ।
ਅੰਤਰੇ ਵੇਖਣ ਦੇ ਮਗਰ।
ਯਾਰ, ਵਧੀਆ ਬਣਾ ਲੈ।
ਮੈਂ ਵੀ ਇਹਨਾਂ ਨੇ ਖਾਧਾ ਵਾ ਖੁੱਲ੍ਹਾ, ਪੈਸੇ ਵੀ ਦਿੱਤੇ ਖੁੱਲ੍ਹੇ, ਤੇ ਹੁਣ ਐਂਡ ਤੇ ਆਂਹਦੇ ਕਸਰ ਨਹੀਂ ਛੱਡਣੀ ਹੈਗੀ, ਸੌਂਫ ਵਾਲੀਆਂ ਪੁੜੀਆਂ ਸਾਰੀਆਂ ਚੁੱਕ ਲਿਆ।
ਮੈਂ ਵੀ ਦੋ ਚੁੱਕੀਆਂ ਵਾ।
ਮੁਸਕਾਨ, ਗੱਲ ਸੁਣੋ ਪ੍ਰਭ, ਅਸੀਂ ਪ੍ਰਮੋਸ਼ਨ ਨਹੀਂ ਕਰਦੇ ਜਾਂ ਮਤਲਬ ਕੋਈ ਗੱਲ ਨਹੀਂ, ਪਰ ਇੰਨੀ ਕੁ ਜ਼ਿਆਦਾ ਟੇਸਟੀ ਚੀਜ਼ ਹੈ। ਸਾਰਾ ਜਿਹੜਾ ਫੂਡ ਸੀ ਨਾ, ਆਹ ਵੇਖੋ।
ਇਹ ਹੈਗਾ ਵਾ
ਬਹੁਤ ਟੇਸਟੀ ਸੀ।
ਫੂਡ ਇੰਨਾ ਕੁ ਜ਼ਿਆਦਾ ਟੇਸਟੀ ਨਾ, ਮਜ਼ਾ ਆ ਗਿਆ ਖਾਣ ਦਾ। ਉਧਰ ਵੇਖੋ, ਵਿਊ ਦਿਖਾਓ ਮੁਸਕਾਨ।
ਧਾਰੀਵਾਲ ਨੌਸ਼ਹਿਰਾ ਰੋਡ ਤੇ।
ਮਜ਼ਾ ਆ ਗਿਆ ਲੈ ਕੇ ਹਨਾ।
ਚੱਲਦੇ ਆ ਫਿਰ, ਤੁਰ ਲਓ 10 ਮਿੰਟ।
ਚੋਰੀ ਚੋਰੀ।
ਚੋਰੀ ਕਾਦੀ ਆ? ਪੈਸੇ ਦੇ ਕੇ ਲਿਆਂਦੀ, ਚੋਰੀ ਕਾਦੀ ਆ?
ਚੋਰੀ ਕਾਦੀ ਆ? ਆ ਬਟੋਰਨ ਲੈਂਦੀ ਆ।
ਦੋ ਦੋ ਤਿੰਨ ਤਿੰਨ ਪੁੜੀਆਂ।
ਹੋਰ।
ਤੋੜ ਨਾ ਦਿਓ।
ਤੇਰੀ ਉਹ ਮੈਂ ਚੱਲੀ ਆ ਰੋ ਰੋਕਾ ਨਹੀਂ ਜਾਂਦੇ ਆ।
ਜਾ
ਉਹ ਮਤਲਬ ਇੱਕ ਬੱਚਾ ਰਹਿ ਗਿਆ ਸਾਡਾ।
ਮੈਨੂੰ ਗੋਦੀ 'ਚ ਬਿਠਾ ਲਓ।
ਯਾਰ ਪ੍ਰਭ ਉਹ ਵੇਖੋ
ਹੈ ਨਹੀਂ, ਮਸਾ ਤਿਆਰ ਹੋ ਕੇ ਤੇ ਪਰਲਾ ਪਰਲਾ ਚੰਗਾ ਬੰਨ ਕੇ ਉਤਰੇ ਆਏ ਵੀ ਚੰਗੇ।
ਸਾਨੂੰ ਥੋੜੀ ਪਤਾ ਸੀ ਇੱਥੇ ਹੋਣਾ।
ਯਾਰ, ਵਧੀਆ ਚੀਜ਼ ਹੈ ਨਾ ਮੁਸਕਾਨ।
ਯਾਰ ਮੇਰੀ ਗੱਲ ਸੁਣ, ਇੱਕ ਹਿਸਾਬ ਦਾ ਇੱਕ ਜਾਣੇ ਨੇ 250 ਰੁਪਏ ਦਾ ਹੀ ਖਾਧਾ। ਉਹ ਫੜਿਆ।
ਉਹ ਕਿੱਦਾਂ ਪੈਸੇ ਗਣਾਉਣ ਡੇ।
ਓਏ ਨਾ ਕਟਿੰਗ ਕਰ, ਕਟਿੰਗ ਕਰ।
ਲਓ ਗਾਇਜ਼, ਖਾ ਪੀ ਕੇ ਸਾਰੀ ਫੈਮਿਲੀ ਹਾਸੀਆਂ ਹਾਸਾ ਮਜ਼ਾਕ ਕਰਕੇ, ਚੋਰੀ ਚੋਰੀ ਚਾਰੀ ਕਰਕੇ।
ਚੋਰੀ ਕਰ। ਅੱਛਾ
ਨਹੀਂ, ਉਹ ਤਾਂ ਮੈਂ ਉਦਾਂ ਹੀ ਮਜ਼ਾਕ ਕਰਨ ਡਈ ਆ, ਕੋਈ ਸੀਰੀਅਸ ਨਾ ਲੈ ਲਿਓ, ਸੀਰੀਅਸ ਲੈਣ ਵਾਲੇ ਵੀ ਬੜੇ ਹੁੰਦੇ ਆ।
ਅੱਛਾ, ਇਹ ਨਾ ਹੋਵੇ ਇਹ RESTAURANT ਵਾਲੇ ਵੇਖਣ ਆਉਣ, ਮਗਰ ਪੈ ਕਿਹੜੀ ਚੋਰੀ ਕਰਨ ਲੱਗੇ ਨਾ ਇਹ।
ਹਾਂ, ਜਸਟ ਇੱਕ ਮਜ਼ਾਕ ਹੀ ਤੇ ਉਹ ਤੇ ਚਲੋ ਦਿੰਦੇ ਹੀ ਆ ਖਾਣ ਨੂੰ, ਅਸੀਂ ਸਾਡੀ ਚੋਇਸ, ਅਸੀਂ ਲੈ ਆਏ, ਅਸੀਂ ਬਾਹਰ ਆ ਕੇ ਖਾਂਦੇ ਪਏ ਹਾਂ।
ਹਾਂ, ਵੈਰੀ ਗੁੱਡ।
ਤੇ ਬਾਕੀ ਅਸੀਂ ਬਹੁਤ ਮੌਜ ਮਸਤੀ ਕੀਤੀ, ਫਨ ਸ਼ਨ ਕੀਤਾ। ਹੁਣ ਆਪਣੇ ਜਿਹੜੇ ਦੋ ਚਾਰ ਕੰਮ ਆ ਉਹ ਕਰਾਂਗੇ, ਫਿਰ ਅਸੀਂ ਜਾਵਾਂਗੇ ਘਰ। ਤੇ ਘਰ ਵਾਸਤੇ ਵੀ ਕਹਿੰਦੇ ਸਾਨੂੰ ਅੱਜ ਸਪੈਸ਼ਲ ਫੂਡ ਬਣਾ ਕੇ ਦਿਓ, ਸਪੈਸ਼ਲ ਫੂਡ ਬਣੇਗਾ। ਇੱਥੇ ਵੀ ਸਪੈਸ਼ਲ ਖਾਦਾ, ਉੱਥੇ ਵੀ ਸਪੈਸ਼ਲ ਹੀ ਖਾਣਾ ਇਹਨਾਂ ਨੇ ਅੱਜ ਖਾ ਖਾ ਕੇ ਨਾ।
ਆਨੰਦ ਹੀ ਲੈਣ ਦੇ ਸੀ ਤੇ ਆਏ
ਨੰਦ ਕਾਹਦਾ ਲੈਣੇ, ਫੁੱਲ ਹੋ ਜਾਣਾ ਇਹਨਾਂ ਖਾ ਕੇ। ਤੇ ਬਾਕੀ
ਉਹਦਾ ਫੁੱਲ ਹੁਣ ਬਹੁਤ ਹੋ ਗਏ।
ਮੈਨੂੰ ਲੱਗਦਾ ਨਹੀਂ ਵੀ ਅੱਜ ਰਾਤ ਨੂੰ ਭੁੱਖ ਲੱਗੂਗੀ ਤੇ ਫਿਰ ਕੈਨਸਲ ਕਰ ਦਈਏ ਸ਼ਾਹੀ ਪਨੀਰ। ਵੇਖੋ ਵੇਖੋ, ਇਹ ਨਹੀਂ ਮੰਨਦੇ, ਇਹ ਦੱਬਦੇ ਨਹੀਂ।
ਇਹ ਨਹੀਂ ਕਰਨ।
ਤੇ ਬਾਕੀ ਚਲੋ ਹੁਣ ਚੱਲਦੇ ਆਂ, ਜੇ ਕਿਤੇ ਰੁਕਾਂਗੇ, ਕਲਿੱਪ ਲੈਣੀ ਹੋਊਗੀ ਲੈ ਲਾਂਗੇ, ਅਦਰਵਾਈਜ਼ ਘਰੇ ਜਾ ਕੇ ਮਿਲਦੇ।
ਨਹੀਂ, ਦਾਗ ਤਾਂ ਪੈਣਾ ਜੇ ਮਤਲਬ ਹੁਣ ਤੁਸੀਂ ਰੋਟੀ ਹੁਣ ਖਾਧੀ ਤੇ ਮੰਨ ਜਾਓਗੇ ਗੱਲ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ।
ਅੱਛਾ,
ਜੇ ਸ਼ਾਮਾਂ ਨੂੰ ਸਾਫ਼ ਕਰਤਾ।
ਜੇ ਉਸੇ ਵੇਲੇ ਖਾ ਕੇ ਤੇ ਉਸੇ ਵੇਲੇ ਮਾਂਜ ਲਓ, ਫਿਰ ਤਾਂ ਨਹੀਂ ਨਾ
ਭਾਜੀ ਕੋ ਲੱਗੇ ਸ਼ਾਪਿੰਗ ਕਰਨ ਡਿਨਰ ਸੈੱਟ ਦੀ।
ਨਹੀਂ ਪੈਂਦਾ, ਫੇਰ ਨਹੀਂ ਪੈਂਦਾ।
ਪੈਂਦੇ ਦਾਗ।
ਮੈਂ ਕਿਹਾ ਪ੍ਰਾਹੁਣੇ ਆਏ, ਇਹਨਾਂ ਨੂੰ ਡਿਨਰ ਸੈੱਟ ਦਵਾ ਦਈਏ।
ਤੇ ਜੇ ਮਤਲਬ ਡੋਂਗੇ 'ਚ ਆਪਾਂ ਸਬਜ਼ੀ ਪਾ ਕੇ ਫਰਿੱਜ 'ਚ ਰੱਖ ਦਈਏ।
ਦੋ ਦੇ ਵਿੱਚ ਰਹਿ ਹੀ ਗਈ ਨਾ ਸਬਜ਼ੀ,
ਉਹ ਜੰਮਣੀ ਜੰਮਣੀ।
ਅੱਛਾ, ਉਹ ਜੰਮ।
ਉਹ ਜੰਮਣੀ।
ਉਹ ਤੁਸੀਂ ਗਲਤ ਗੱਲਾਂ ਕਰੋਗੇ ਤੇ ਗਲਤ ਗੱਲਾਂ ਪੱਕਾ ਹੀ ਨਹੀਂ ਲੱਗਣਾ।
ਉਹ ਤੁਸੀਂ ਮੰਨ ਲਓ ਜੇ ਤੁਹਾਡੀ ਸਬਜ਼ੀ ਵਧ ਗਈ, ਉਹ ਹੋਰ ਕੋਈ 3600 ਭਾਂਡਾ ਹੁੰਦਾ, ਉਹ ਚ ਰੱਖੋ ਕਿ ਡਿਨਰ ਸੈੱਟ।
ਇਹਦਾ ਕੀ ਪ੍ਰਾਈਸ ਹੈ?
ਹਾਂ, ਇਹਦੇ
ਅੱਛਾ, ਇਹਦੇ 'ਚ ਡਿਜ਼ਾਈਨਿੰਗ ਦਿਖਾ ਦਿਓ।
ਤੇ ਥੱਲੇ ਵਾਲਾ ਕਿੰਨੇ ਦਾ ਸੀ?
ਇੱਕ ਫੱਟੀ ਲੈ ਲਈ, ਹੁਣ ਇਹ ਲੈਣਾ ਡਿਨਰ ਸੈੱਟ।
ਨਹੀਂ, ਹੋਰ ਡਿਜ਼ਾਈਨਿੰਗਾਂ ਦਿਖਾ ਦਿਓ ਇਹਦੇ 'ਚ।
ਹਾਂਜੀ ਗਾਇਜ਼, ਘਰ ਆਪਾਂ ਆ ਗਏ ਖਾ ਪੀ ਕੇ, ਖਾ ਪੀ ਲਿਆ ਤੇ ਘਰ ਪਹੁੰਚ ਗਏ ਆ ਤੇ ਚਾਹ ਬਣਾ ਲਈ ਆ ਤੇ ਨਾਲ ਲੱਗੇ ਸ਼ਾਹੀ ਪਨੀਰ ਬਣਾਉਣ। ਤੇ ਇੱਧਰ ਪਲਟਣ ਪਈ ਪਲਟਣ ਤੇ ਚਾਹ ਪਾਣੀ ਦੇ ਨਾਲ ਲੱਗਾ ਅੱਜ ਬਣਨ ਆਪਣਾ ਸ਼ਾਹੀ ਪਨੀਰ ਤੇ ਨਾਲ ਬਣਾਵਾਂਗੇ ਗਾਜਰਾਂ ਦੀ ਖੀਰ। ਸ਼ਾਹੀ ਪਨੀਰ ਤਿਆਰ ਕਰਦੇ ਪਏ। ਰੈਸਪੀ ਤੁਹਾਨੂੰ ਦੱਸਾਂਗੇ ਜੇ ਕੋਈ ਜਾਣਨਾ ਚਾਹੁੰਦਾ ਹੋਊਗਾ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ। ਤੇ ਬਾਕੀ ਇੱਧਰ ਆਪਣਾ ਚਾਹ ਬਣਾ ਲਈ ਆ ਤੇ ਹੁਣ ਚਾਹ ਵੀ ਨਾਲ ਨਾਲ ਪੀ ਲਾਂਗੇ।
ਬਾਕੀ ਫੈਮਿਲੀ ਵਿਹਲੀ ਹੋਵੇ, ਫਿਰ ਕਰਦੇ ਆਂ ਵਲੌਗ ਨੂੰ ਕੰਟੀਨਿਊ, ਨਾਲੇ ਮਾਰਦੇ ਆਂ ਗੱਲਾਂ ਬਾਤਾਂ। ਲਓ ਜੀ, ਆਪਣੀ ਹੋ ਗਿਆ ਜੀ ਸ਼ਾਹੀ ਪਨੀਰ ਡਨ ਤੇ ਮੱਲੀ ਸਾਹਿਬ ਕਰਨਗੇ ਟੇਸਟ ਤੇ ਇੱਧਰ ਰੱਖੀ ਆਪਣੀ ਬਦਾਮਾਂ ਵਾਲੀ ਖੀਰ। ਆ ਜਾਓ ਜਿਹਨੇ ਜਿਹਨੇ ਖਾਣੀ ਹੈ। ਹਨਾ ਮੱਲੀ ਸਾਹਿਬ?
ਬਿਲਕੁਲ।
ਕੋਈ ਗਲਤੀ ਨਾ ਕੱਢਿਓ, ਪਹਿਲਾਂ ਹੀ ਕਹਿ ਤਾ ਜੀ, ਮੈਂ ਪਹਿਲਾਂ ਹੀ ਕਹਿ ਤਾ ਜੀ।
ਇੱਧਰ ਹੋ ਜਾ।
ਉਹ ਲੱਗ ਕਰਨ ਦੀ ਗੱਲ ਵੇਖਿਆ।
ਆ ਮੈਂ ਰੱਖਾਂ ਦੁੱਧ, ਤੈਨੂੰ ਲੱਗ ਜੂਗਾ।
Very nice.
ਸੱਚੀ? ਉਹ ਇੱਕ ਹੋਰ ਆ।
ਮਿੱਠਾ ਥੋੜਾ ਜਿਹਾ ਘੱਟ ਆ, ਬਾਕੀ ਠੀਕ।
ਓ ਸ਼ਿਟ ਯਾਰ, ਮਿੱਠੇ ਤੋਂ ਯਾਦ ਆਇਆ ਕਿ ਮੈਂ ਤਾਂ ਚੀਨੀ ਪਾਈ ਨਹੀਂ।
ਪਾਈ ਨਹੀਂ ਇਹ 'ਚ?
ਨਹੀਂ, ਕਿੱਦਾਂ ਲੱਗਾ?
ਤੇ ਫਿਰ ਵੀ ਵਧੀਆ ਲੱਗਣ ਡਿਆ ਵਾ।
ਨਹੀਂ ਨਹੀਂ, ਚੀਨੀ ਲੋੜ ਹੀ ਨਹੀਂ ਪੈਂਦੀ ਕਿਉਂਕਿ ਵਿੱਚ ਉਹ ਜੋ ਪਾਈ ਹੁੰਦੀ ਮਲਾਈ ਮਲੂਈ ਜੀ।
ਹਾਂ, ਦੱਸੋ, ਵਧੀਆ?
ਵੈਰੀ ਨਾਈਸ।
ਨਾਈਸ।
ਖਾ ਕੇ ਵੇਖਿਆ ਤੁਸੀਂ?
ਨਹੀਂ।
ਬਹੁਤ ਟੇਸਟ ਬਣਿਆ। ਦੁਕਾਨ ਵਾਲਾ ਬਣ ਗਿਆ।
ਪੱਕੀ ਗੱਲ ਹੈ?
ਨਹੀਂ ਨਹੀਂ, ਇਹ ਚ ਬਦਾਮ ਆ।
ਬਦਾਮ ਆ, ਬਦਾਮ।
ਇਹ ਤੇ ਡਰਾਈ ਫਰੂਟ ਹੈ।
ਵੈਰੀ ਨਾਈਸ ਕੁੜੀ ਦਾ।
ਚੂਚੀਆਂ ਖਾਓ ਤੇ ਘੁੰਮਣੇ ਜਾਓ। ਬਾਬਾ।
ਨਾਈਸ।
Very nice. ਇਹ ਖੀਰ ਇਹ ਵੀ ਬਣ ਚੱਲੀ ਬਸ।
ਆੜੀ ਬਣੀ ਅੱਜ। ਆਇਆ ਤੈਨੂੰ ਗਰਮ ਨਹੀਂ ਲੱਗਣ ਦੀ? ਅਜੇ ਤੈਨੂੰ ਕਿਹੜੀਆਂ ਹੋਣੀਆਂ?
ਨਾ ਜਗਦਾ ਰਹਿਣ ਦੇ।
ਉਹ ਨਹੀਂ ਜਗਦੀ।
ਤੂੰ ਹੁਣ ਇਹ ਚੋਂ ਕੀ ਕੱਢਣਾ ਵਾ?
ਓ ਯਾਰ, ਮੇਰੀ ਇੱਕ ਚੀਜ਼ ਰਹਿ ਗਈ ਸੀ।
ਓ ਸੋਹਣਿਓ, ਓ ਮੋਹਣਿਓ, ਓ ਕਾਕਿਓ।
ਯਾਰ, ਇੱਕ ਚੀਜ਼ ਰਹਿ ਗਈ ਸੀ।
ਹੱਥ ਨਾਲ।
ਰਬਾਬ ਦੇ ਰਬਾਬ ਨੂੰ ਪਤਾ ਕੀ ਲੱਗਣ ਡਿਆ ਵਾ?
ਰੋਮੀ।
ਕਿ ਅਸੀਂ ਚੱਲੇ ਆ।
ਆਹੋ।
ਰਬਾਬ, right? You are right.
ਓ ਸ਼ੀ ਕੂੜਾਦਾਨ।
Side ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ।
ਆਹ ਓਏ, ਇਧਰ ਆ ਪੁੱਤ।
ਇਹ ਡਸਟਬਿਨ ਨਹੀਂ ਆਈ।
ਤੇ ਕੂੜਾਦਾਨ ਹੀ ਹੁੰਦਾ ਵਾ। ਤੁਹਾਡਾ ਭਰਨਾ ਵਾ। ਲੈ ਲੈ, ਹਾਂ ਹਾਂ, ਇਹ ਹੈ ਕੀ ਲਿਆਈ ਕੀ ਜਿਹੜਾ ਤੂੰ ਡਾਂਸ ਕਰ ਕਰ ਵਿਖਾਉਂਦੀ?
ਇਹ ਡਸਟਬਿਨ ਕਿਉਂ ਲਿਆਂਦਾ ਗਿਆ ਏ? ਇਹ ਡਸਟਬਿਨ ਇਸ ਲਈ ਲਿਆਂਦਾ ਵਾ, ਜਿਹੜੇ ਸਾਡੇ ਆਂਟੀ ਆ, ਉਹ ਵੀ ਜਿਹੜੇ ਪੋਲੀਥੀਨ ਇੱਧਰ ਸੁੱਟ ਦਿੰਦੇ। ਠੀਕ ਆ, ਸਾਡੇ ਕੋਲ ਮੈਂ ਇਹ ਰੱਖਣਾ ਵਾ ਉੱਥੇ ਬਾਹਰ ਕਿ ਜਿਹੜਾ ਸਾਰੇ ਵੇਸਟ ਜਿੰਨੇ ਵੀ ਪੋਲੀਥੀਨ ਇਹਦੇ ਚ ਪਾਏ ਜਾਣ, ਬਾਅਦ ਚ ਅੱਗ ਲਾਈ ਜਾਏ। You are right, ਹਨਾ? ਲਓ ਗਾਇਜ਼, ਵੇਖ ਲਓ, ਜਾ ਰਹੇ ਨੇ ਹੁਣ ਸੈਰ ਤੇ, ਸੈਰ ਕਰਨ ਜਾ ਰਹੇ ਨੇ ਸਾਰੇ ਜਣੇ ਸੈਰ ਕਰਨ।
ਆ ਉੱਥੇ ਤਾਂ ਬੜੇ ਆ, ਉੱਥੇ ਤਾਂ ਬਹੁਤ ਆ, ਉੱਥੇ ਸਾਰੇ ਹੀ ਹੈਗੇ ਆ ਬ੍ਰਾਂਚ। KFC ਵਾਲਾ ਬੁੱਢਾ ਤੇ ਮਰ ਗਿਆ ਪਿੱਛੇ।
ਤੇ ਗਾਇਜ਼, ਪਾ ਲਈਆਂ ਨੇ ਆਪਾਂ ਜੈਕਟਾਂ।
ਉਹ ਮਰ ਗਿਆ ਹੀ ਉਹ ਬੁੱਢਾ।
ਤੇ ਕਿਉਂ ਇੱਕੋ ਹੀ
ਕੀ?
ਜਿਹੜਾ ਬਣਾਉਂਦਾ ਸੀ?
ਬੁੱਢਾ ਇੱਕੋ ਹੀ ਹੋਊ।
ਨਹੀਂ ਨਹੀਂ, ਤੇ
ਓਹੋ, ਜਿਹੜਾ ਕੰਪਨੀ ਦਾ ਓਨਰ ਸੀ ਬੁੱਢਾ।
ਓਕੇ।
ਅਮਰੀਕਾ ਦਾ ਪਤਾ ਨਹੀਂ ਕਿੱਥੋਂ ਦਾ ਸੀ, ਉਹ ਹੁਣ ਜੇ ਮਰ ਗਿਆ।
ਓਕੇ ਓਕੇ ਓਕੇ। ਪਿੰਡ ਦੀਆਂ ਨਾ ਲਾਈਟਸ ਦੇਖੋ ਕਿੰਨੀਆਂ ਘੈਂਟ ਲੱਗਦੀਆਂ ਨੇ। ਮੈਂ ਹੁਣ ਸਟਾਈਲ ਦਾ ਪ੍ਰਭ, ਮੈਂ ਵੀ ਹੁਣ ਸਟਾਈਲ ਨਾਲ ਬੋਲਿਆ ਕਰਨਾ। ਹਾਂ,
ਤੈਨੂੰ ਫੱਬਣੀ ਨਹੀਂ ਸਟਾਈਲ।
No, special guy.
ਆ ਰੋਮੀ ਵੱਜਣ ਡਿਆ ਵਾ।
ਜੱਟਾਂ ਦੇ ਨਿਆਣੇ ਨਹੀਂ ਕਰਦੇ।
Muskan, you know.
ਮਾਮਾ ਜੀ ਦੇਖੋ ਯਾਰ, ਰੋਮੀ ਰੋਮੀ।
ਕੀ ਆ? ਤੂੰ ਮਰ ਜਾ ਪਰ ਉਹ ਚਲ ਗਈ।
ਇੱਧਰ ਵੇਖਿਓ ਪ੍ਰਭ, ਇੱਧਰ ਵੇਖਿਓ।
ਰੋਮੀ ਜਾਂਦੀ ਤੈਨੂੰ।
ਮੁਸਕਾਨ, you know, you know
Muskan Muskan.
हम कहाँ जा रहे हैं मुस्कान?
ਓਏ ਕੁੜੀ ਸੁੱਟਣੀ।
बाबू कैसे हो बेटा? Doing good?
ਰੁਬਾਬ।
Good ਬੇਟਾ। ਬੇਟਾ ਬੜਾ ਖੁਸ਼ ਹੋ ਰਿਹਾ। ਰਬਾਬ ਵੱਲ ਵੇਖ।
ਰੰਗ ਵਿੱਚ
ਨਾਨਾ ਨਾਨੀ ਤੇ ਬੀਬੀ ਘਰ।
ਉਹ ਤੰਨੇ ਘਰੇ ਹੀ ਹੁੰਦੇ ਆ।
ਤੇ ਹੁਣ ਗਾਇਜ਼, ਸ਼ਾਹੀ ਪਨੀਰ ਖਾਦਾ, ਕਿੱਦਾਂ ਦਾ ਲੱਗਾ ਦੱਸੋ?
ਮੁੜ ਕੇ ਯਾਰ ਯਾਰ 1200 ਦਾ ਖਾ ਗਿਆ ਤੇ ਉਹਨਾਂ ਨੂੰ ਭਈਆ ਵਾ ਸਮੋਸੇ।
ਸ਼ਾਹੀ ਪਨੀਰ ਕਿੱਦਾਂ ਦਾ ਲੱਗਾ?
ਵਧੀਆ ਸੀ।
ਮੈਂ
ਉਹ ਵੀ ਮੈਂ ਹੀ ਜ਼ਬਰਦਸਤੀ ਕੀਤੀ ਸੀ।
ਅਜੇ ਖੀਰ ਖਾਣੀ।
ਹੈਂ?
ਤੁਸੀਂ ਤਾਂ ਉਹ ਵੀ ਨਹੀਂ ਮੰਨਦੇ ਵੀ ਨਹੀਂ ਖੜਨੇ ਗੱਡੀ ਚੋਂ ਤਾਂ ਕੋਈ ਉਤਰਦਾ ਨਹੀਂ।
ਆਹੋ ਆਹੋ ਆਹੋ, ਮੁੜ ਕੇ ਫੇਰ ਮੋੜੀ।
ਆਹੋ, ਤੇ ਮੈਂ ਹੀ ਜ਼ਬਰਦਸਤੀ ਕੀਤੀ ਵੀ ਨਹੀਂ ਚੰਗੀ ਨੀ ਲੱਗੀ।
ਚਲੋ ਕੋਈ ਗੱਲ ਨਹੀਂ।
ਕੀ ਨਹੀਂ ਮੰਨਦੇ?
ਸਮੋਸੇ ਨਹੀਂ ਖੜਨੇ ਉਤਰਨ ਖਲੋਣ ਕੋਈ ਕਿਹਾ।
Okay, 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 okay guys, okay, good, good decision, very good.
Okay, bye. Decision very bad.
ਹਾਏ ਰੱਬਾ, ਆਹੋ, ਉਹ ਵੇਖਣ ਨੂੰ ਰੱਖਿਆ।
ਡੱਬਾ ਲਿਆਂਦਾ, ਉਹ ਰੱਖਿਆ ਹੀ ਨਹੀਂ ਅੱਗੇ।
ਉਹ ਖਿੱਚਿਆ ਗਿਆ
ਆਹੋ, ਚਾਹ ਵੀ ਫੋਕੀ
ਉਹ
ਸਵੇਰੇ ਸਵੇਰੇ
ਬਣਾਤੀ।
ਅਸੀਂ ਪਤਾ ਕੀ ਕਰਦੇ ਹੁੰਦੇ ਬਹੂ?
ਸਵੇਰੇ ਸਵੇਰੇ ਤਾਂ ਅਸੀਂ ਕਿੱਥੇ ਜਾਂਦਾ ਡੱਬਾ
ਉਹ ਮੇਰੀ ਗੱਲ ਸੁਣੋ ਬਹੂ, ਪਤਾ ਕੀ ਕਰੀਦਾ ਵਾ? ਡੱਬਾ ਲੈ ਆਈਦਾ ਦੁਕਾਨ ਤੋਂ, ਉਹਨਾਂ ਨਾਲ ਗੱਲ ਕੀਤੀ ਆ।
ਫੋਨ ਕਰਤਾ।
ਪਰੌਣਿਆਂ ਨੂੰ ਜਾ ਲੈਣ ਦੋ, ਫਿਰ ਆਪੇ ਖਾਣਾ।
ਪ੍ਰਭ, ਪ੍ਰਭ ਗੱਲ ਸੁਣੋ, ਡੱਬਾ ਦੁਕਾਨ ਤੋਂ।
ਬਾਹਰ ਘੁੰਮਣਾ ਹੀ ਆ ਤਾਂ ਗੱਲ ਕਰ ਲਾ ਕੋਈ।
ਮਨਜੋਤ ਆ।
ਪ੍ਰਭ ਮੇਰੀ ਗੱਲ ਤਾਂ ਸੁਣ ਲਓ।
ਆਹੋ, ਤੇ ਮੈਂ ਕਿਹਾ ਬਾਹਰ ਘੁੰਮਣਾ ਹੀ 2 ਮਿੰਟ।
ਉਹ ਕੋਈ ਸੁਣ ਲਓ ਪ੍ਰੀਤੋ ਦੀ।
You know, ਮੈਂ ਇਹਨਾਂ ਨੂੰ ਗੈਸਟ ਨੂੰ ਕਹਿ ਰਹੀ ਆ, you know ਅਸੀਂ ਨਾ ਡੱਬਾ ਲੈ ਆਉਂਦੇ ਆ
ਹਾਂ ਹਾਂ ਹਾਂ,
ਪਰ ਬਾਅਦ ਚ ਆਪ ਖਾਂਦੇ ਆ।
ਤੇ ਬਾਅਦ ਵਿੱਚ, ਨਹੀਂ ਨਹੀਂ, ਗੱਲ ਤੇ ਸੁਣੋ ਪੂਰੀ ਯਾਰ, ਕੀ ਕਰਦੇ ਹੋ?
ਉਹ ਤੇਰਾ ਡੱਬਾ ਵੇਲਾ ਉੱਥੇ ਪਿਆ ਹੀ, ਅੱਧਾ ਹੋ ਗਿਆ ਈ। ਉੱਥੇ ਪਿਆ ਈ, ਜਿਹੜਾ ਜਾਂਦਾ ਚੁੱਕੀ ਜਾ।
ਕਿੰਨੇ ਕਿੰਨੇ ਖਾਧੀ?
ਉਹ
ਰੱਬਾ, ਫਸਟ ਰਬਾਬ।
ਮੈਂ ਖਾਦੇ ਦੋ ਤਿੰਨ, ਇਹਨੇ ਵੀ ਦੋ ਖਾਦੇ ਆ।
ਮੈਂ ਇੱਕੋ ਖਾਦਾ ਵਾ।
ਓਹੋ, पहले मेरी बात तो सुनो।
ਉੱਥੇ ਪਿਆ ਪਰ ਲੈ ਜਾਣਾ ਫੇਰ ਨੂੰ।
हम लोग ना,
ਉਹ ਯਾਰ ਇੰਨਿਆਂ ਨੇ ਖਾਦੇ, ਤੂੰ, ਰਬਾਬ, ਮੁਸਕਾਨ, ਹਰਪ੍ਰੀਤ।
ਆਹੋ
यस यस बेबी, बट
ਯੈਸ।
ਮੈਂ ਤੇ ਬੀਬੀ।
मेरी बात तो सुनो।
ਜਿਹਦਾ ਫੇਵਰੇਟ ਸੀ ਉਹਨੇ ਖਾਧਾ ਨੀ।
ਹਾਂ, ਤੇ ਫਿਰ ਖਾ ਲਾ ਤੂੰ।
हमारा भी फेवरेट, ऐसी बात नहीं है।
ਚਾਹ ਕੱਲੀ ਸੁੱਕਦੀ ਜੀ।
ਉੱਥੇ ਹੀ ਪਿਆ ਡੱਬਾ, ਤੂੰ ਖਾ ਲੈਣਾ।
ਚੱਲ ਪਿੱਛੇ ਭੱਜੋ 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 ਭੱਜੋ।
ਖਾਦਾ ਵੀ ਚਪੇੜ ਮਾਰਨੀ ਆ।
ਉਹ ਮੇਰੀ ਸਣਾ ਭੱਜ ਗਈ, ਮੈਂ ਪਿੱਛੇ ਰਹਿ ਗਿਆ। You know ਅਸੀਂ ਨਾ ਡੱਬਾ ਲੈ ਆਉਂਦੇ ਆ, ਬਟ ਗੈਸਟਾਂ ਦੇ ਅੱਗੇ ਰੱਖਦੇ ਨਹੀਂ।
ਇਹ ਨਹੀਂ ਰਹਿੰਦਾ ਫੜਿਆ
ਗੱਲ ਕੀਤੀ ਹੋਈ ਨਾ ਦੁਕਾਨ ਨਾਲ ਉਹਨਾਂ, ਜਦੋਂ ਗੈਸਟ ਚਲੇ ਜਾਂਦੇ ਆ ਨਾ, ਫਿਰ ਡੱਬਾ ਵਾਪਸ ਕਰ ਦਈਦਾ।
ਉਹਨੇ ਮਾਫ ਕਰਨਾ।
ਮੈਂ ਤਾਂ ਨਹੀਂ ਨਾ ਹੁਣ ਨਹੀਂ ਨਾ ਹੁੰਦੀ।
ਤੇਰੀ ਆਵਾਜ਼ ਦਾ ਤੇ ਤੇਰੀ ਭਾਸ਼ਾ ਬੋਲਾਂ ਸੀ ਤੇਰੀ
ਵਾਹਿਗੁਰੂ ਵਾਹਿਗੁਰੂ, ਐ ਨਹੀਂ ਮੇਰੇ ਕੋਲ ਨਹੀਂ ਹੁੰਦੀਆਂ ਇਹ ਗੱਲਾਂ।
ਤੇ ਕਰਦਾ ਹੋਇਆ
ਨੋ ਨੋ, ਅਸੀਂ ਸਿੱਧੇ ਸਾਦੇ।
ਆਉ ਸਾਰੀ
ਓ ਮਾਈ ਗੋਡ, ਸਾਹ ਚੜ ਗਿਆ।
ਹਾਂ, ਥੱਕ ਗਏ।
ਬਾਬ ਠੀਕ ਹੈ।
ਜਿਮ ਵਾਲੇ ਬੱਚੇ ਥੱਕ ਗਏ।
ਬੋਲ ਲੋ ਕਿ ਬਹੁਤੇ ਹੀ ਸੈਰੀਏ ਬਣ ਗਏ ਜੀ।
ਬਾਬ ਠੀਕ ਆ।
ਬਾਪ ਵੱਲ ਵੇਖੋ, ਹਾਏ ਰੱਬਾ ਦੀ ਕਾਜਾ ਕਿਊਟੀ ਬਾਈ, ਕਿਊਟੀ
ਆ ਵਿਚਾਰੀ ਨੂੰ ਛੱਡ ਦੇ। ਇੱਧਰ ਇੱਧਰ ਰਹੋ, ਇੱਥੇ ਪਿਆ ਹੁੰਦਾ
ਮੈਨੂੰ ਵੀ ਬਹਾ ਲਓ,
ਪਾਈ ਕਿਊਟੀ।
ਇੱਧਰ ਇੱਧਰ ਰਹਿ।
ਮੈਨੂੰ ਵੀ ਬਹਾ ਲਓ।
ਤੈਨੂੰ ਕਿੱਥੇ ਬਾਲ ਲਾਣੀ ਜੀ ਝੱਲਣੀ ਨੂੰ ਫਿਟੇ ਮੂੰਹ।
ਤੈਨੂੰ ਸੈਰ ਕਰਨ ਲਿਆ।
ਮੈਂ ਉਹ ਤੇ ਉਹ ਕੁੱਤੇ ਜੋ
ਹਾਏ ਡੋਗੀ, ਸਵੇਰੇ ਵੀ ਸਾਨੂੰ ਪੈ ਗਏ ਸੀ।
ਇਹਦਾ ਧੱਕਾ
ਭਰਾ ਜੋ ਸਵੇਰੇ ਸਾਡੀਆਂ ਲੱਤਾਂ ਖਾ ਚੱਲੇ ਡੋਗੀ।
ਆਜੋ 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 ਆਜੋ,
ਉਹ ਭਰਾ ਗਾੜੀ ਆ ਜਾਓ।
ਆ ਜਾਓ ਯਾਰ।
ਸਵੇਰੇ ਵੀ ਸਾਨੂੰ ਪੈ ਗਏ। ਚੱਲ ਮੁਸਕਾਨ ਚੱਲੀਏ।
ਉਹ ਤੇ ਪਿੰਡ ਚ ਭੌਂਕਣ ਡਏ।
ਉਹ ਪਿੱਛੇ ਵੀ ਇੱਕ
ਪਿੱਛੇ ਵੀ ਆ ਗਏ।
ਮੇਰੀ ਗੱਲ ਸੁਣੋ।
रोमी बेटा, मत डराया करो। लो, हम आगे आगे जनता पीछे पीछे, हम आगे आगे जनता पीछे पीछे।
ਚੱਲ ਇੱਧਰ ਇੱਧਰ, ਮੁੜਦਾ ਨਹੀਂ ਪਿਛਾਂ।
ਮੁਸਕਾਨ, ਗੱਲ ਸੁਣਾ ਕੋਈ।
ਹਾਂ।
ਮੁਸਕਾਨ ਨੂੰ ਨਹੀਂ ਆਉਂਦੀ, ਮੈਂ ਇਹਨਾਂ ਨਾਲ ਆਉਂਗੀ ਜਿਹਨਾਂ ਨਾਲ ਗੱਲ ਆਉਂਦੀ ਆ।
ਉਹਦੀ ਉਹ ਵਿੱਚ ਕਰ ਹਰਪ੍ਰੀਤ, ਹਾਂ, ਬਾਂਹ ਲਮਕਣ ਡਈ।
ਤੇਰੀ ਅਜੇ ਮੁੱਕਾ ਨਹੀਂ ਵਲੌਗ।
ਰਬਾਬ ਨੂੰ ਕੀ ਬਣਾਇਆ ਜੇ?
ਰਬਾਬ ਤੇ ਮੁੜਦੀ ਨਹੀਂ ਉੱਥੋਂ ਹਸਪਤਾਲ ਲਾਗੋਂ।
ਠੰਡ ਲੱਗਦੀ ਤੇ ਮੈਂ ਦਿੱਤਾ ਉੱਤੇ।
ਇਹ ਨਾ ਕਿ ਹਾਂ, ਕੋਈ ਗੱਲ ਨੀ।
ਕਹਿੰਦੀ ਸਿੱਧੀ ਆ ਜਾਓ ਸਿੱਧੀ।
ਮੈਂ ਠੰਡ ਨਾ ਲੱਗਦੀ ਉਹ ਨਿਆਣੇ ਨੂੰ ਆ ਮੌਸਮ ਆ ਠੰਡਾ ਜਿਹਾ।
ਹਾਂ ਹਾਂ, ਬੱਚੇ ਤੇ ਕੀ ਇਹ ਇਕੱਠੇ ਮੁੜ ਕੇ ਹੋ ਗਏ?
ਨਾ ਉੱਧਰ ਨਾ ਉੱਧਰ।
ਓਏ ਹਾਏ ਰੱਬਾ, ਇਹ ਅੱਜ ਤੇ ਬੱਚਾ ਕਹਿੰਦਾ ਕਿਡਨੈਪ ਨਹੀਂ ਕੀਤਾ ਹੁੰਦਾ।
ਚਲੋ। ਹਾਂ, ਚੁੱਪ ਕਰ ਜਾ, ਚੁੱਪ ਚੁੱਪ, ਲੈ ਜਾ ਲੈ ਜਾ।
ਆਹੀ ਹਾਲ ਆ ਆਪਣਾ, ਜਿਵੇਂ ਬੱਚਾ ਕਹਿੰਦਾ ਕਿਡਨੈਪ ਕਰ ਲਿਆ ਹੁੰਦਾ।
ਹੱਸ ਜ਼ਰੂਰ ਤੇ ਦੰਦ ਨਾ ਸੁੱਟ ਲਈ, ਆਪਣੇ ਲੱਭਣੇ ਨਹੀਂ ਇੱਥੇ। ਐਵੇਂ ਨੇਰੇ ਚ ਮੁੜ ਕੇ ਲੱਭਦੇ ਫਿਰਾਂ। ਨਹੀਂ, ਤੂੰ ਵੀ ਸੁੱਟ ਲੈਣੇ, ਤੂੰ ਵੀ ਆਉਂਦੇ ਪੈਣੇ ਤੁਹਾਡੇ।
ਨਹੀਂ ਨਹੀਂ, ਜੇ ਮੇਰੇ ਡਿੱਗ ਗਏ ਤੇ ਮੇਰੇ ਇੰਨੇ ਵੱਡੇ ਦੰਦ ਆ ਵੀ
ਮੇਰੇ ਤੇ ਆਈ ਬਹੁਤੇ ਆ ਜੇ ਇੱਕ ਅੱਧਾ ਡਿੱਗ।
ਜੇ ਮੇਰੇ ਬਹੁਤੇ ਆ ਨਾ, ਜੇ ਮੇਰੇ ਹੈ ਹੀ ਬੜੇ ਵੱਡੇ, ਜੇ ਡਿੱਗ ਵੀ ਪਊ ਇੱਕ ਅੱਧਾ ਲੱਭ ਜਾਣਾ।
ਨਹੀਂ, ਮੈਂ ਹਿਸਾਬ ਦੱਸ ਓਏ, ਦਿਨ ਹੋਵੇ ਤੇ ਲੱਭ ਵੀ ਜਾਣਾ, ਇਹੋ ਵੇਲੇ ਲੱਭਣੇ ਵੀ ਨਹੀਂ।
ਨਹੀਂ ਨਹੀਂ, ਆ ਲਾਈਟ ਬੜੀ ਆ ਸਾਡੇ ਫੋਨਾਂ ਦੀ।
ਮੇਰੇ ਹੈ ਹੀ ਦੰਦ ਬਹੁਤੇ, ਜੇ ਇੱਕ ਅੱਧਾ ਡਿੱਗ ਵੀ ਜਾਊ ਤੇ ਕੋਈ
ਹਾਂ।
ਐਵੇਂ ਇੱਥੇ 12 ਵਜੇ ਤੱਕ ਦੰਦ ਲੱਭਦੇ ਫਿਰਾਂਗੇ।
ਲੈ ਲਓ, ਹੋਰ ਲੈ ਲਓ।
ਹਾਏ ਰੱਬਾ, ਕੀ ਬਣੂਗਾ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਨ।
ਨਹੀਂ, ਤੂੰ ਫੋਨ ਚੋਰੀ ਕਰ, ਫੋਨ ਚੋਰੀ ਕਰਨੀ।
ਸਭ ਤੋਂ ਪਹਿਲਾਂ ਤੁਸੀਂ ਦੱਸੋ ਤੁਹਾਡਾ ਕੀ ਬਣੂਗਾ?
Yes boss.
Phone ਜੇਬ 'ਚ ਫੋਨ ਕੱਢੀ ਜਾਂਦੀ ਹੌਲੀ ਹੌਲੀ।
ਇਹਦਾ ਲੱਗਦਾ ਮੇਰੇ ਨਾਲ ਬਹੁਤਾ ਪਿਆਰ ਆ।
ਵੇਖ ਲਾ, ਰੰਗ ਉਹਦਾ ਵੀ ਚਿੱਟਾ ਸੀ ਤੇ ਤੇਰਾ ਵੀ ਚਿੱਟਾ ਸੀ।
ਇਹਦਾ
ਓ ਮਾਈ ਲਵ, ਜੱਫੀ ਪਾ ਲਾ, ਆ ਜਾ। ਨਹੀਂ, ਰਹਿਣ ਦੇ, ਰਹਿਣ ਦੇ ਤੂੰ ਪਹਿਲਾਂ ਕੀ ਹੁੰਦਾ।
ਵੇਲਾ ਨਾਲ ਨਾਲ ਗਈ ਫੁੱਲ ਵੇ ਮਗਰ ਬਣਿਆ ਪੂਛ
ਹਾਏ ਰੱਬਾ।
ਇਹ ਪਛਾਣ ਲੈਂਦਾ ਸਿੰਗਲ ਬੰਦਿਆਂ ਨੂੰ।
ਨਹੀਂ, ਪੂਛ ਤੇ ਫੁੱਲ ਵੇ ਬਣਿਆ।
ਚਲੋ ਗਾਇਸ, ਘਰ ਜਾ ਕੇ ਮਿਲਦੇ ਆ।
10-10 ਰੋਟੀਆਂ ਤੇ ਹੁਣ ਨਿਕਲ ਆਏ ਆ ਪਚਾਉਣ ਤੇ ਜਾ ਕੇ ਜਨਾ ਬਦਾਮ ਵਾਲੀ ਖੀਰ ਖਾਣੀ ਹੈਂ।
ਯੈਸ। ਬਦਾਮਾਂ ਵਾਲੀ ਨਹੀਂ, ਕੀ ਕਹਿੰਦੇ ਆਹੋ,
ਹਾਂ, ਗਾਜਰਾਂ ਵਾਲੀ।
ਉਹ ਤੇ ਜੇ ਖਾਣੀ ਆ।
ਗਾਜਰਾਂ ਵਾਲੀ।
ਅਜੇ ਨਾ ਖੀਰ ਖਾਣੀ, ਫੇਰ ਭਾਵੇਂ ਮੂਡ ਪੰਜ ਆ ਜਾਣ। ਕਿੱਧਰ ਕਿੱਧਰ ਚੜਾਤੀ?
ਮੈਨੂੰ ਤੇ ਆਪਣਾ ਹੀ ਸਮਝ ਆਉਣਾ ਸੀ ਕਿੱਧਰ।
ਆ ਦੇਖੋ।
ਉੱਥੇ ਪੈਗ ਲਾ ਕੇ ਆਏ ਜੇ, ਤੁਹਾਨੂੰ ਸਮਝ ਕਿੱਥੋਂ ਆਉਣੀ।
ਯਾਰ, ਇਹਨੂੰ ਹੋ ਗਈ ਆ ਮਾਮਾ ਜੀ।
ਕੀ ਆਂਦੀ ਰੋਮੀ? ਆਹ ਲਾਗੋਂ ਹੀ ਲੰਘਦੀ ਫਿਰ ਕੀ।
ਬਹੁਤ ਹੀ ਲਾਗੇ ਲੱਗਦੀ ਹੈ।
ਆਏ ਫੁੱਲ ਵੇ ਬਣਿਆ ਪੂਛ ਤੇ।
ਪਰਸੋਂ ਮੱਸਿਆ ਸੀ ਉਹ ਚੰਦ ਮਾਮੇ ਵਾਲਾ।
ਟਿੱਕੂ ਟਿੱਕੂ।
ਕਰੋ।
ਵਾਹਿਗੁਰੂ ਨਾਮ।
ਉਹ ਵਾਹ, ਕਿੱਥੇ ਆ? ਆਹ ਮਹਾਰਾਜ, ਵਾਹ।
ਉਹ ਸਾਹਮਣੇ।
ਲੋ ਜੀ, ਗੈਂਗ ਜਾਣ ਦੀ ਪੂਰੀ। ਇੱਕ ਅਸੀਂ ਬੱਚਾ ਲੁੱਟਦੇ ਆਏ ਆ, ਇਕੱਠਾ ਇਕੱਠਾ ਕਰਕੇ ਲਿਆਏ, ਹੁਣ ਦੂਜਾ ਫੇਰ ਲੱਭਣ ਜਾਣਾ। ਇਹ ਤਾਂ ਫਿਰੌਤੀ ਮੰਗਾਂਗੇ 5 ਲੱਖ।
ਅੱਛਾ।
ਸ਼ਕਲ ਤੋਂ ਲੱਗਦਾ ਇਹਨੂੰ ਕਹਿਣਾ ਵੀ ਇਹ ਸ਼ੁਕਰ ਹੈ ਕੱਢਿਆ ਕਰੋਨਾ। ਉਹ ਪੁੱਤ
ਪੁੱਤ, ਪਿੱਛੇ ਹੀ ਆ ਆਪਾਂ, ਮੈਂ ਮੰਮਾ।
ਬਟਾ ਨਾ ਦੇ ਉਹਨੂੰ, ਇਹ ਡਰਿਆ ਵੀ ਮੇਰਾ ਜਿਹੜਾ ਸਟੀਅਰਿੰਗ ਆ ਗਲਤ ਹੱਥਾਂ 'ਚ ਆ।
ਮੰਮਾ।
ਬਾਬੀ ਵੀ ਬੋਲੀ।
ਗੱਲ ਤਾਂ ਸਟੀਅਰਿੰਗ ਆ ਅੱਧੀ। ਅੰਦਰੋਂ ਜਿਹੜਾ ਖਾਧਾ ਪੀਤਾ ਠਾਂ ਹੋ ਗਿਆ ਜੀ। ਚਲੋ ਜੀ ਸੱਜਣੋ, ਕਰਦੇ ਆ ਘਰੇ ਜਾ ਕੇ ਵਲੌਗ ਨੂੰ ਕੰਟੀਨਿਊ, ਜਾਂ ਸਵੇਰੇ ਕਰਾਂਗੇ ਜਾਂ ਇਹਨੂੰ ਖਤਮ ਕਰ ਦਾਂਗੇ।
ਖਤਮ ਕਰਨਾ, ਇਹਨੂੰ ਫਿਨਿਸ਼ ਕਰਨਾ ਹੈ।
ਠੀਕ ਆ ਜੀ।
You know.
ਹਾਂ, you know, you know, ਵੱਡੀ ਮੈਡਮ ਅੰਗਰੇਜ਼ੀ ਵਾਲੀ।
ਕੀ ਸੀ?
ਤੇ ਗੱਡੀ ਉੱਤੋਂ
ਕੀ ਖਾ ਰਹੇ ਹੋ?
ਬਹੁਤੀ ਚੀਜ਼।
ਦੱਸੋ ਕੀ ਖਾ ਰਹੇ ਹੋ?
ਹੁਣ ਇਹ ਆ ਵੀ ਕੋਠੀ ਚੁੱਕ ਕੇ।
ਹਾਂਜੀ।
ਕੋਠੀ ਭਰਾ ਚਲੇ ਵੀ ਜਾਂਦੀ ਹੈ ਚੁੱਕ
ਹੁਣ ਵੀ ਏਦਾਂ।
ਕੀ ਖਾ? ਹਾਂਜੀ ਗਾਇਜ਼, ਸੈਰ ਕਰ ਲਈ, ਰੋਟੀ ਵੀ ਖਾ ਲਈ। ਹੁਣ ਅਸੀਂ ਵੇਖਾਂਗੇ ਕੋਈ ਮੂਵੀ ਤੇ ਮੂਵੀ ਮਾਵੀ ਵੇਖਦੇ ਆਂ। ਤੇ ਫਿਰ ਅਜੇ ਮੇਰਾ ਨਾ ਬੈੱਡ ਤੇ ਪੂਰਾ ਖਲਾਰਾ ਪਿਆ ਆ ਤੇ ਮੈਂ ਇਹ ਸਾਰਾ ਚੁੱਕਣਾ ਵਾ ਤੇ ਕੱਪੜੇ ਵਗੈਰਾ ਵਿੱਚ ਰੱਖਣੇ ਆ। ਤੇ ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਵਲੌਗ ਦੇ ਵਿੱਚ ਤੇ ਨਵੀਂ ਵੀਡੀਓ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਲਾਈਕ, ਸੋਹਣੇ ਕਮੈਂਟ ਕਰਨਾ ਨਾ ਭੁੱਲਿਓ। ਤੇ bye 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 ਕਰ ਦੋ, ਬਾਏ ਕਰੋ। ਮੈਂ ਨਹੀਂ, ਪਹਿਲਾਂ ਬਾਏ ਕਰੋ। ਹਾਂ, ਹਾਏ ਕਾਕਾ। ਤੇ ਸਾਰਿਆਂ ਨੂੰ ਬਾਏ ਬਾਏ, ਮਿਲਦੇ ਆ ਨਵੀਂ ਵੀਡੀਓ 'ਚ।